Sarbjit sangrurvi ਦੀ ਕਵਿਤਾ ਬੰਦਾ। ਹੱਦੋਂ ਵੱਧ ਪੈਰ ਪਸਾਰ, ਹੱਦੋਂ ਵੱਧ ਪੈਰ ਪਸਾਰ, ਬੰਦਾ ਦੁਖੀ ਹੁੰਦਾ ਏ। ਹੱਕ ਕਿਸੇ ਦਾ ਮਾਰ, ਬੰਦਾ ਦੁਖੀ ਹੁੰਦਾ ਏ। ਪੜ੍ਹਿਆ ਨਾ ਜੋ ਕਦੇ ਪੜ੍ਹਨੇ ਪਾਇਆਂ ਤੇ, ਪੜ੍ਹਿਆ ਨਾ ਜੋ ਕਦੇ ਪੜ੍ਹਨੇ ਪਾਇਆਂ ਤੇ, ਫਿਰ ਡੰਗਰਾਂ ਨੂੰ ਚਾਰ, ਬੰਦਾ ਦੁਖੀ ਹੁੰਦਾ ਏ। ਫਿਰ ਡੰਗਰਾਂ ਨੂੰ ਚਾਰ, ਬੰਦਾ ਦੁਖੀ ਹੁੰਦਾ ਏ। ਕਰਕੇ ਵਾਅਦੇ ਜਿੱਤ ਜਾਵੇ ਜਦੋਂ, ਕਰਕੇ ਵਾਅਦੇ ਜਿੱਤ ਜਾਵੇ ਜਦੋਂ, ਜਦੋਂ ਕੋਈ ਉਮੀਦਵਾਰ, ਨਾ ਪੂਰੇ ਕਰੇ ਜੇ ਸਰਕਾਰ, ਬੰਦਾ ਦੁਖੀ ਹੁੰਦਾ ਏ। ਨਾ ਪੂਰੇ ਕਰੇ ਜੇ ਸਰਕਾਰ, ਬੰਦਾ ਦੁਖੀ ਹੁੰਦਾ ਏ। ਹੱਦੋਂ ਵੱਧ ਪੈਰ ਪਸਾਰ, ਬੰਦਾ ਦੁਖੀ ਹੁੰਦਾ ਏ। ਹੱਕ ਕਿਸੇ ਦਾ ਮਾਰ, ਬੰਦਾ ਦੁਖੀ ਹੁੰਦਾ ਏ। ਪੜ੍ਹਿਆ ਨਾ ਜੋ, ਪੜ੍ਹਿਆ ਨਾ ਜੋ ਕਦੇ ਪੜ੍ਹਨੇ ਪਾਇਆਂ ਤੇ, ਕਦੇ ਪੜ੍ਹਨੇ ਪਾਇਆਂ ਤੇ, ਫਿਰ ਡੰਗਰਾਂ ਨੂੰ ਚਾਰ, ਫਿਰ ਡੰਗਰਾਂ ਨੂੰ ਚਾਰ, ਬੰਦਾ ਦੁਖੀ।